ਤਾਂ ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਮੈਂ ਤੁਹਾਡਾ ਆਪਣਾ ਹਰਪ੍ਰੀਤ ਸਿੰਘ, Pinda wale ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹੋਲੀ ਦੀਆਂ ਸਭ ਨੂੰ ਲੱਖ ਲੱਖ ਮੁਬਾਰਕਾਂ ਜੀ। ਤੇ ਬਾਕੀ ਆਪਾਂ ਜਿਹੜੀ ਕੱਲ ਫਿਲਮ ਬਣਾਈ ਸੀ ਆਪਾਂ, ਉਹ ਉਹ ਉਮੀਦ ਕਰਦੇ ਹਾਂ ਕਿ ਤੁਹਾਨੂੰ ਵਧੀਆ ਪਸੰਦ ਆਈ ਹੋਊਗੀ। ਤੇ ਬਾਕੀ ਕੁਛ ਨਾ ਕੁਛ ਉਹਦੇ ਵਿੱਚ ਥੋੜ੍ਹੀਆਂ ਬਹੁਤ ਗਲਤੀਆਂ ਵੀ ਰਹੀਆਂ। ਤੇ ਆਹ ਸਾਡੇ ਛੋਟੇ ਐਕਟਰ ਕੁਲਦੀਪ ਸਿੰਘ ਜੀ, ਹੈਲੋ ਕਹਿ ਦਿਓ।
ਹੈਲੋ ਜੀ।
ਤੇ ਆਪਾਂ ਅਗਲੇ ਪਾਰਟ 'ਚ ਵੀ ਇਹਨੂੰ ਲੈ ਕੇ ਆਵਾਂਗੇ ਮੁੰਡੇ ਨੂੰ। ਤੇ ਬਾਕੀ ਉਹ ਜਿੱਥੋਂ ਤੱਕ ਮੇਰਾ ਖਿਆਲ ਹੈ ਵੀ ਉਹ ਥੋੜ੍ਹੀ ਜਿਹੀ ਛੋਟੀ ਬਣੀ ਹੈਗੀ, ਬਹੁਤ ਜ਼ਿਆਦਾ ਛੋਟੀ ਬਣੀ ਹੈਗੀ। ਤੇ ਆਰਟਿਸਟ ਕਿਉਂਕਿ ਨਵੇਂ ਆ ਥੋੜ੍ਹੇ ਜਿਹੇ, ਤਾਂ ਕਰਕੇ ਇਹਨਾਂ ਨੂੰ ਥੋੜ੍ਹੀ ਜਿਹੀ ਨੌਲੇਜ ਘੱਟ ਹੈ ਹਜੇ। ਆਪਾਂ ਹੌਲੀ ਹੌਲੀ ਇਹਨਾਂ ਨੂੰ ਟ੍ਰੇਨ ਕਰ ਰਹੇ ਹਾਂ। ਤੇ ਆਪਾਂ ਵਧੀਆ ਡਾਇਲੋਗ ਤੇ ਲੰਮੀ ਫਿਲਮ ਲੈ ਕੇ ਆਪਾਂ ਕੱਲ੍ਹ ਨੂੰ ਤੁਹਾਡੇ ਵਾਸਤੇ ਆਪਾਂ ਉਹਦਾ ਸੈਕਿੰਡ ਪਾਰਟ ਲੈ ਕੇ ਆਵਾਂਗੇ। ਤਦ ਤੱਕ ਲਈ ਬਹੁਤ ਬਹੁਤ ਧੰਨਵਾਦ ਜੀ, ਜਿਉਂਦੇ ਵੱਸਦੇ ਰਹੋ। ਤੇ ਇੱਕ ਵਾਰੀ ਫੇਰ ਸਭ ਨੂੰ ਹੋਲੀ ਦੀਆਂ ਲੱਖ ਲੱਖ ਮੁਬਾਰਕਾਂ ਜੀ। ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।